ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬਾਮ ਵਿੱਚ। ਤੇ ਪਿੰਡ ਬਾਮ ਜਦੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਪੰਨੀ ਵਾਲੇ ਨੂੰ ਆਈਦਾ ਤਾਂ ਰਸਤੇ ਵਿੱਚ ਆਉਂਦਾ ਹੈ, ਬੜਾ ਮਸ਼ਹੂਰ ਤੇ ਬੜਾ ਪੁਰਾਣਾ ਪਿੰਡ ਆ। ਤੇ ਦੋਸਤੋ, ਇੱਥੇ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ। ਤੇ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਪਿੰਡ ਬਾਮ ਦੇ ਜਿਹੜੇ ਲੋਕ ਨੇ ਉਹ ਵਧਾਈ ਦੇ ਹੱਕਦਾਰ ਨੇ ਤੇ ਇਹਨਾਂ ਤੋਂ ਬੜਾ ਕੁਝ ਸਿੱਖਣ ਦੀ ਲੋੜ ਆ, ਤੇ ਉਹ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਨਾਲੋਂ ਨਾਲ ਤੁਹਾਨੂੰ ਵੀਡੀਓ ਦੇ ਰਾਹੀਂ ਦਰਸ਼ਨ ਕਰਾਵਾਂਗੇ ਇਸ ਗੁਰਦੁਆਰਾ ਸਾਹਿਬ ਦੇ। ਇਸ ਗੁਰਦੁਆਰਾ ਸਾਹਿਬ ਦੀ 1944 ਦੇ ਵਿੱਚ ਨੀਂਹ ਰੱਖੀ ਗਈ ਸੀ ਤੇ 1944 ਤੋਂ ਬਾਅਦ ਇਸ ਦੀਆਂ ਨੀਹਾਂ ਭਰ ਕੇ ਇੱਕ ਵਾਰੀ ਇਸ ਨੂੰ ਉਸੇ ਤਰ੍ਹਾਂ ਛੱਡ ਦਿੱਤਾ ਗਿਆ। ਉਸ ਤੋਂ ਬਾਅਦ 1947 ਦੇ ਵਿੱਚ ਜਿਸ ਤਰ੍ਹਾਂ ਵੰਡ ਹੋ ਗਈ ਸੀ ਤੇ ਉਸ ਤੋਂ ਬਾਅਦ 1952 ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣ ਕੇ ਤਿਆਰ ਹੋ ਗਿਆ। ਤਾਂ 1952 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਗਿਆ ਸੀ। ਤੇ ਇਹ ਉਸੇ ਸਮੇਂ ਦੀ ਜਿਹੜੀ ਪੁਰਾਣੀ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ। ਬੜੀ ਸੋਹਣੀ ਕਲਾਕਾਰੀ ਹੈ ਜਿਹੜੀ ਗੁਰਦੁਆਰਾ ਸਾਹਿਬ ਦੇ ਉੱਪਰ, ਅੰਦਰ, ਬਾਹਰ ਸਾਰੇ ਹੋਈ ਆ। ਅੰਦਰੋਂ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਅੰਦਰੋਂ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਦੋਸਤੋ, ਇਹ ਆਪਾਂ ਅੰਦਰਲੇ ਪਾਸੇ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਜਿਹੜੀ ਕਲਾਕਿਰਤੀ ਕੀਤੀ ਗਈ ਆ ਉਹ ਤੁਹਾਨੂੰ ਵੀਡੀਓ ਦੇ ਰਾਹੀਂ ਨਜ਼ਰ ਆ ਰਹੀ ਹੋਵੇਗੀ। ਸਾਰੀਆਂ ਜਿਹੜੀਆਂ ਕੰਧਾਂ ਨੇ ਜਾਂ ਉੱਪਰਲੇ ਪਾਸੇ ਛੱਤ ਆ, ਉਹਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਇਹਦੇ ਉੱਪਰ ਜਿਹੜੀ ਆਪਾਂ ਇਹ ਦੇਖ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੋਈ ਆ। ਇਹ ਕੋਈ ਪੋਸਟਰ ਨਹੀਂ ਲੱਗਾ ਹੋਇਆ, ਇਹਨੂੰ ਦੀਵਾਰ ਜਦੋਂ ਬਣੀ ਆ ਉਸੇ ਸਮੇਂ ਇਹ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ ਫੋਟੋਆਂ। ਤੇ ਨਾਲ ਆਸੇ-ਪਾਸੇ ਜਿਹੜੀਆਂ ਕੰਧਾਂ ਤੇ ਜਾਂ ਜਿਹੜੇ ਬੀਮ ਨੇ ਉਹਨਾਂ ਦੇ ਉੱਪਰ ਸਾਰੀ ਇੱਕ ਬੜੀ ਸੋਹਣੀ ਕਲਾਕਿਰਤੀ ਬਣੀ ਹੋਈ ਆ। ਤੇ ਦੋਸਤੋ, ਦੱਸਦੇ ਆ ਕਿ ਜਿਹੜਾ ਪਿਛਲਾ ਹਿੱਸਾ ਆਪਾਂ ਗੁਰਦੁਆਰਾ ਸਾਹਿਬ ਦਾ ਦੇਖ ਰਹੇ ਹਾਂ, ਇਹ ਬਾਅਦ ਦੇ ਵਿੱਚ ਜੋੜਿਆ ਗਿਆ ਸੀ ਤੇ ਪਰ ਦੇਖਣ ਤੋਂ ਇੱਦਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਇਹ ਸਾਰਾ ਇਕੱਠਾ ਹੀ ਬਣਿਆ ਹੋਵੇ। ਬੜੀ ਸੋਹਣੀ ਇਮਾਰਤ ਲੱਗੀ। ਪੁਰਾਣੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਕੁਛ ਕੁ ਪਿੰਡਾਂ ਦੇ ਵਿੱਚ ਹੀ ਨੇ। ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਅਰਸ਼ਦੀਪ ਸਿੰਘ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ 1952 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਪਰਿਵਾਰ ਦੀ ਪੀੜ੍ਹੀ ਦਰ ਪੀੜ੍ਹੀ ਹੀ ਉਹ ਇੱਥੇ ਸੇਵਾ ਕਰਦੇ ਆ ਰਹੇ ਨੇ। ਉਹਨਾਂ ਦਾ ਪਰਿਵਾਰ ਹੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੁਰੂ ਤੋਂ ਸੇਵਾ ਕਰਦਾ ਆ ਰਿਹਾ ਹੈ। ਬਹੁਤ ਵੱਡੀ ਗੱਲ ਹੈ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਗ੍ਰੰਥੀ ਸਿੰਘ ਬਦਲ ਜਾਂਦੇ ਨੇ, ਪਰ ਇਹ ਪਿੰਡ ਬਾਮ ਦੇ ਜਿਹੜੇ ਲੋਕ ਨੇ ਉਹ ਵਧਾਈ ਦੇ ਹੱਕਦਾਰ ਨੇ ਕਿ ਜਿਹੜੇ ਤਨ ਮਨ ਧਨ ਤੋਂ ਆਪਣੀ ਸੇਵਾ ਕਰਦੇ ਨੇ।
ਤੇ ਦੂਸਰੇ ਨੰਬਰ ਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੇ ਸਾਹਮਣੇ ਬਿਲਕੁਲ ਬਹੁਤ ਵੱਡਾ ਹੁਣ ਹਾਲ ਵੀ ਬਣਿਆ ਹੋਇਆ ਹੈ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬੇਸ਼ੱਕ ਉਹ ਨਵਾਂ ਹਾਲ ਬਣ ਚੁੱਕਾ ਹੈ, ਪਰ ਜਿਹੜਾ ਮਹਾਰਾਜ ਦਾ ਪ੍ਰਕਾਸ਼ ਆ, ਉਹ ਅੱਜ ਵੀ ਇਸੇ ਪੁਰਾਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆ ਤੇ ਇਸੇ ਗੁਰਦੁਆਰਾ ਸਾਹਿਬ ਨੂੰ ਹੀ ਮੇਨਟੇਨ ਕੀਤਾ ਜਾ ਰਿਹਾ ਹੈ। ਦੂਸਰੇ ਨੰਬਰ ਤੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਦੋ ਗੁਰਦੁਆਰਾ ਸਾਹਿਬ, ਤਿੰਨ ਗੁਰਦੁਆਰਾ ਸਾਹਿਬ ਬਣ ਚੁੱਕੇ ਆ, ਪਰ ਪਿੰਡ ਬਾਮ ਦੇ ਵਿੱਚ ਸਿਰਫ ਇੱਕੋ ਹੀ ਗੁਰਦੁਆਰਾ ਸਾਹਿਬ ਆ, ਜਿੱਥੇ ਸਾਰੇ ਪਿੰਡ ਵਾਸੀ ਆਉਂਦੇ ਆ, ਸਾਰੇ ਪਿੰਡ ਵਾਸੀਆਂ ਦੀ ਸ਼ਰਧਾ ਹੈ। ਇਹ ਸਾਹਮਣੇ ਜਿਹੜਾ ਦੇਖ ਰਹੇ ਆ, ਇਹ ਨਵਾਂ ਹਾਲ ਬਣ ਚੁੱਕਾ ਹੈ। ਜਦੋਂ ਕੋਈ ਸਮਾਗਮ ਵਗੈਰਾ ਪਿੰਡ ਦੇ ਵਿੱਚ ਹੁੰਦਾ ਤਾਂ ਉਹ ਇੱਥੇ ਕੀਤਾ ਜਾਂਦਾ ਹੈ, ਪਰ ਜਿਹੜਾ ਮੇਨ ਮਹਾਰਾਜ ਦਾ ਪ੍ਰਕਾਸ਼ ਆ ਜਾਂ ਪੁਰਾਣਾ ਗੁਰਦੁਆਰਾ ਸਾਹਿਬ ਆ, ਉਹ ਇਹੀ ਇਮਾਰਤ ਆ ਜਿਹੜੀ ਆਪਾਂ ਸਾਹਮਣੇ ਇਸ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਆ। ਪਹਿਲਾਂ ਇਹ ਗੁਰਦੁਆਰਾ ਸਾਹਿਬ ਦੱਸਦੇ ਆ ਕਿ ਕਾਫੀ ਉੱਚਾ ਸੀ, 13 ਪੌੜੀਆਂ ਚੜ੍ਹ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਇਆ ਜਾਂਦਾ ਸੀ। ਤੇ ਹੌਲੀ ਹੌਲੀ ਕਰਕੇ ਹੁਣ ਜਿਵੇਂ ਜਿਵੇਂ ਭਰਤੀ ਪੈਂਦੀ ਆ, ਮਿੱਟੀ ਪੈਂਦੀ ਆ, ਤਾਂ ਇਹ ਗੁਰਦੁਆਰਾ ਸਾਹਿਬ ਆ ਜਿਹੜਾ ਬਿਲਕੁਲ ਜ਼ਮੀਨ ਦੇ ਬਰਾਬਰ ਹੋ ਚੁੱਕਾ ਹੈ। ਪਹਿਲਾਂ ਇਹ 13 ਪੌੜੀਆਂ ਚੜ੍ਹ ਕੇ ਕਿੰਨੀ ਉਚਾਈ ਸੀ ਇਸ ਗੁਰਦੁਆਰਾ ਸਾਹਿਬ ਦੀ। ਤੇ ਇਹ ਚੀਜ਼ਾਂ ਸਾਨੂੰ ਪਿੰਡਾਂ ਦੇ ਵਿੱਚ ਸਿੱਖਣੀਆਂ ਚਾਹੀਦੀਆਂ ਨੇ। ਪਿੰਡ ਬਾਮ ਦੇ ਵਾਸੀ ਇਸ ਚੀਜ਼ ਦੇ ਲਈ ਵਧਾਈ ਦੇ ਹੱਕਦਾਰ ਨੇ। ਤੇ ਪਿੰਡ ਬਾਮ ਦੇ ਵਿੱਚੋਂ ਜਿਸ ਤਰ੍ਹਾਂ ਰਾਜਸਥਾਨ ਦੇ ਵਿੱਚ ਵੀ ਕਾਫੀ ਪਿੰਡ ਵੱਜੇ ਆ, ਕਾਫੀ ਪਿੰਡਾਂ ਦੀਆਂ ਰਾਜਸਥਾਨ ਦੇ ਵੀਡੀਓ ਕੀਤੀਆਂ ਜਿੱਥੇ ਲੋਕ ਪਿੰਡ ਬਾਮ ਦਾ ਜ਼ਿਕਰ ਕਰਦੇ ਨੇ। ਤੇ ਇਹ ਪਿੰਡ ਦੀ ਬੜੀ ਵਧੀਆ ਚੀਜ਼ ਲੱਗੀ ਤੇ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਤੁਹਾਨੂੰ ਵੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।